ਸ਼ੇਅਰ ਪੜ੍ਹ ਰਹੀ ਹਾਂ, ਤੇਰੀ ਜੂਠੀ ਕਰੀ ਕਦੇ ਚਾਹ ਮਿਲ ਜੇ। ਅੰਬਰਾਂ ਦਾ ਤੈਨੂੰ ਦੇਖਣ ਲਈ ਨੀਵਾਂ ਹੋਣਾ, ਧੁੱਪਾਂ ਦਾ ਵੀ ਤੈਨੂੰ ਤੇਰੇ ਵਾਲਾਂ ਵਿੱਚ ਛੂਹਣਾ, ਤੇਰੇ ਚਿਹਰੇ ਵਾਂਗ ਫੁੱਲਾਂ ਦਾ ਵੀ ਖਿੜ ਖਿੜ ਆਉਣਾ, ਮੇਰਾ ਸਾਰਾ ਕੁਝ ਭੁੱਲੇ ਤੇਰੀ ਸਾਦਗੀ ਵਿੱਚ ਖੋਹਣਾ। ਉਹੀ ਸੁਰਖ਼ ਸਵੇਰ ਭੋਰਾ ਕਰਾਂ ਨਾ ਮੈਂ ਦੇਰ, ਜਿੱਥੇ ਮਿਲਦੇ ਸੀ ਰੋਜ਼ ਉਹੀ ਥਾਂ ਮਿਲ ਜੇ। ਜੇ ਤੇਰੀ ਜੂਠੀ ਕਰੀ ਕਦੇ ਚਾਹ ਮਿਲ ਜੇ, ਸੱਚੀ ਦੁਨੀਆ ਤੋਂ ਮੁਕਤੀ ਦਾ ਰਾਹ ਮਿਲ ਜੇ। ਪਾਕ ਰੇਤਿਆਂ ਨੇ ਹੋ ਜਾਣਾ ਪੈਰ ਜਿੱਥੇ ਧਰਨਾ, ਛੂਹ ਨਾਲ ਹਵਾ ਨੂੰ ਵੀ ਤੂੰ ਤਾਜ਼ਾ ਤਰੋ ਕਰਨਾ। ਤੇਰੀ ਉਡੀਕ ਵਿੱਚ ਮੇਰਾ ਡੇਕ ਥੱਲੇ ਖੜ੍ਹਨਾ, ਬੋਲੀਏ ਨਾ ਕੁਝ ਬਸ ਅੱਖਾਂ ਨਾਲ ਪੜ੍ਹਨਾ। ਜਿਵੇਂ ਪਹਿਲਾਂ ਹੁੱਲੇ ਮੁੜ ਹੋਏ ਕੱਲੇ ਕੱਲੇ, ਸਾਹ ਮੁੱਕਦੇ ਨੇ ਜਾਂਦੇ ਤੈਥੋਂ ਸਾਹ ਮਿਲ ਜੇ। ਜੇ ਤੇਰੀ ਜੂਠੀ ਕਰੀ ਕਦੇ ਚਾਹ ਮਿਲ ਜੇ, ਸੱਚੀ ਦੁਨੀਆ ਤੋਂ ਮੁਕਤੀ ਦਾ ਰਾਹ ਮਿਲ ਜੇ। ਰੁੱਸ ਜਾਵਾਂ ਕਦੇ ਫੇਰ ਰੁੱਸੇ ਨੂੰ ਮਨਾਉਣਾ, ਮੇਰੀ ਕਹੀ ਗੱਲ ਉੱਤੇ ਫੁੱਲ ਤੂੰ ਚੜ੍ਹਾਉਣਾ। ਕਦੇ ਲਿਖਣੇ ਕਿੱਦਾਂ ਲਿਖਣੇ ਨੇ ਗੀਤ ਇਹ ਜੱਸ ਨੂੰ ਸਿਖਾਉਣਾ, ਮੇਰੇ ਨਾਲ ਲਾਵਾਂ ਲੈ ਕੇ ਸਹਿਣੇ ਪਿੰਡ ਆਉਣਾ। ਹੋ ਜੇ ਉਮਰਾਂ ਦਾ ਮੇਲ ਬਸ ਇੱਕੋ ਤੇਰੇ ਗੇਲ, ਤੂੰ ਚਲੀ ਗਈ ਏਂ ਜਿੱਥੇ ਉਹ ਗਰਾਂ ਮਿਲ ਜੇ। ਜੇ ਤੇਰੀ ਜੂਠੀ ਕਰੀ ਕਦੇ ਚਾਹ ਮਿਲ ਜੇ, ਸੱਚੀ ਕਹਿਣਾ ਦੁਨੀਆ ਤੋਂ ਮੁਕਤੀ ਦਾ ਰਾਹ ਮਿਲ ਜੇ। ਜੇ ਤੁਹਾਨੂੰ ਸ਼ੇਅਰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। Thank you so much.